ਉਹ ਟਰੱਕ ਭਰ ਕੇ ਆ ਗਿਆ, ਟਰੱਕ ਭਰ ਕੇ ਆ ਗਿਆ। ਆਹ ਦੇਖੋ, ਕੋਟ ਪੈਂਟ, ਕੁੜਤੇ ਪਜਾਮੇ, ਸ਼ੇਰਵਾਨੀਆਂ ਦਾ ਟਰੱਕ ਭਰ ਕੇ ਆ ਗਿਆ। ਉਹ ਫਾਇਦੇ ਕਰਨੇ, ਬਹੁਤ ਵੱਡੇ ਫਾਇਦੇ ਕਰਨੇ। ਚਾਹੇ ਪੱਗਾਂ ਰੂਪੀਆਂ ਲੈਣੀਆਂ, ਫੁੱਲ ਬੈਲ ਦੀਆਂ ਲੈਣੀਆਂ, ਵੱਡੇ ਵੱਡੇ ਬ੍ਰਾਂਡ ਦੀਆਂ ਦਸਤਾਰਾਂ ਵੀ ਲੈ ਕੇ ਆ ਗਏ ਆ। ਉਹ ਬ੍ਰਾਂਡ ਰੇਮੰਡ, ਸੀਆਰਾਮ, ਰੇਡਨ ਟੇਲਰ, ਵੱਡੇ ਵੱਡੇ ਬ੍ਰਾਂਡ ਕੈਟਰੀਆਂ ਦੇਖੋ। ਕੋਟ ਪੈਂਟ, ਕੁੜਤੇ ਪਜਾਮੇ ਆ ਦੇਖੋ। ਉਹ ਸ਼ਰਟਾਂ ਦੇ ਵਿੱਚ ਰੰਗ ਵੀ ਦੇਖੋ ਕਿੰਨੇ ਆ ਗਏ। ਉਹ ਕੁੜਤੇ ਪਜਾਮੇ 'ਚ ਰੰਗ ਦੇਖੋ ਕਿੰਨੇ ਆ ਗਏ। ਉਹ ਇੱਧਰ ਆ ਜਾਓ, ਇੱਧਰ ਦੌੜ ਕੇ। ਰੇਟ ਬਹੁਤ ਘੱਟ, ਉਹ ਰੇਟ ਬਹੁਤ ਘੱਟ ਭਰਾਵਾ, ਰੇਟ ਬਹੁਤ ਘੱਟ। ਆਹ ਚੈੱਕ ਕਰੋ, ਜਿਹੜੇ ਬਾਜ਼ਾਰ 'ਚ 10-10 ਹਜ਼ਾਰ ਰੁਪਏ ਦਾ 2 ਪੀਸ ਕੋਟ ਪੈਂਟ ਲੈਂਦੇ ਹੋ, ਉਹ ਚੱਕੋ 2995 ਚ 2 ਪੀਸ ਕੋਟ ਪੈਂਟ ਸਿਲਾਈ ਕਰਕੇ। ਆਹ ਦੇਖੋ, 3 ਪੀਸ ਕੋਟ ਪੈਂਟ ਬਾਜ਼ਾਰ 'ਚ 15,000 ਰੁਪਏ ਦਾ, 3760 ਚ ਸਿਲਾਈ ਕਰਕੇ। ਇੰਡੋ ਵੈਸਟਰਨ ਵੀ ਦਵਾਂਗੇ, ਕਢਾਈਆਂ ਕਢੂਈਆਂ ਕੱਢ ਕੇ ਵੀ ਦਵਾਂਗੇ, ਉਹ ਲਾਈਨਾਂ ਵਾਲੇ ਵੀ ਦਵਾਂਗੇ। ਸਰਦਾਰ ਸਾਹਿਬ, ਫਾਇਦੇ ਕਰ ਦੋ ਭਰਾਵਾਂ ਦੇ ਅੱਜ।
ਹਾਂਜੀ, ਮੈਂ ਕਹਿੰਦਾ ਭਾਜੀ ਰੜਕਾ ਕੱਢ ਦਾਂਗੇ। ਆਹ ਚੈੱਕ ਕਰੋ ਬ੍ਰਾਂਡ ਬਰੂਚ ਦਾ, ਕਲੱਬ ਇਟਾਲੀਆ। ਭਾਜੀ ਪਾਣੀ ਵਾਲਾ ਜਹਾਜ਼ ਭਰ ਕੇ ਸਟਾਕ ਆ ਗਿਆ। ਸ਼ਰਟਾਂ ਦੇ ਬ੍ਰਾਂਡ ਤਗੜੇ ਤਗੜੇ ਆ ਗਏ ਆ ਭਾਜੀ, ਤਗੜੇ ਤਗੜੇ ਬ੍ਰਾਂਡ, ਕੋਈ 500, ਕੋਈ 700। ਆਹ ਕੈਡਣੀ ਚੱਕੋ ਭਾਜੀ, ਅੱਜ ਰੇਟ ਦੇਣ ਜਾ ਰਿਹਾ ਸੀਆਰਾਮ ਦਾ। ਮੈਂ ਕਹਿੰਦਾ ਕੋਈ ਮਾਈ ਦਾ ਲਾਲ ਨਹੀਂ ਦੇ ਸਕਦਾ। ਸੀਆਰਾਮ ਦਾ ਕੋਟ ਪੈਂਟ ਸੀ ਕੇ ਦਵਾਂਗੇ 4300 ਰੁਪਏ ਦਾ। ਚੱਕੋ ਭਾਜੀ, 4300 ਰੁਪਏ ਦਾ ਸੀਆਰਾਮ ਦਾ ਕੋਟ ਪੈਂਟ ਸੀ ਕੇ।
ਦੇਖੋ ਜੀ, ਸੀਆਰਐਮ ਲੈ ਲਓ, ਰੇਮੰਡ ਲੈ ਲਓ। ਇੱਧਰ ਦੇਖੋ, ਰੰਗ ਸਾਡੇ ਕੋਲ ਬਹੁਤ ਸਾਰੇ ਹੈਗੇ ਆ, ਜਿਹੜਾ ਮਰਜ਼ੀ ਰੰਗ ਲੈ ਜਾਓ। 2995 2 ਪੀਸ ਕੋਟ ਪੈਂਟ, 3760 3 ਪੀਸ। ਭਾਈ ਉਦੋਂ ਉੱਪਰਲੇ ਬ੍ਰਾਂਡ ਇਟਾਲੀਅਨ, ਰੇਮੰਡ, ਸੀਆਰਐਮ, ਉਹ ਵੀ ਦੱਸੋ।
ਭਾਜੀ Reid and Taylor luxury brand ਆ ਭਾਜੀ, ਆਮ ਦੁਕਾਨਾਂ ਤੇ ਨਹੀਂ ਮਿਲਣਾ। ਜੈਫਰੀ ਹੈਮੰਡ ਨਾਮਦਾਰ ਦੁਕਾਨਾਂ ਤੇ ਮਿਲਣਾ ਔਰ ਉੱਥੇ ਹੋਣੀਆਂ ਲੁੱਟਾਂ। ਸਾਡੇ ਕੋਲੇ ਸੀਆਰਾਮ ਦਾ ਕੋਟ ਪੈਂਟ 4300 ਤੋਂ ਸ਼ੁਰੂ ਆ। ਆ 2995, 3760 ਵਾਲਾ ਤਾਂ ਹੈਗਾ ਹੀ ਆ। ਆਹ ਕੋਟ ਪੈਂਟ ਕੋਈ 6000, ਕੋਈ 7000, ਕੋਈ 8000। ਓਏ ਰੇਮੰਡ ਵਰਗੇ ਕੋਟ ਪੈਂਟ 10-10 ਹਜ਼ਾਰ ਚ ਸੀ ਕੇ ਦੇ ਦਾਂਗੇ। ਮੈਂ ਕਹਿੰਦਾ ਡਗੇ ਦੀ ਚੋਟ ਤੇ ਚੈਲੰਜ ਕਰਦੇ ਆ, ਕੋਈ ਸੀਆਰਾਮ ਦਾ ਕੋਟ ਪੈਂਟ 4300 ਰੁਪਏ ਦਾ ਦੇ ਕੇ ਦਿਖਾਵੇ।
ਦੇਖੋ ਜੀ, ਜਿਹੜੇ ਤੁਸੀਂ ਪੱਗਾਂ ਬੰਨ੍ਹਣ ਵਾਲੇ ਸ਼ੌਕੀਨ ਭਰਾ ਹੋ, ਸਾਡੇ ਕੋਲ ਸਭ ਤੋਂ ਵੱਡਾ ਬ੍ਰਾਂਡ ਪੱਗਾਂ ਦੇ ਵਿੱਚ ਡਿਵਾਈਨ ਦਸਤਾਰ, 550 ਤੋਂ ਵੱਧ ਰੰਗ, ਰੰਗਾਂ ਦੀ ਫੁੱਲ ਗਾਰੰਟੀ। ਰੰਗ ਫੇਟ ਫੂਟ ਹੋ ਗਿਆ ਨਾ, ਟੈਨਸ਼ਨ ਲਿਓ, ਪੱਗ ਰੱਖਿਓ, ਬਦਲ ਕੇ ਨਵੀਂ ਲੈ ਜਾਓ, 90 ਦਿਨ ਦੀ ਗਾਰੰਟੀ ਦਿੰਨੇ ਆ। ਲਾਈਨਾਂ ਵਾਲੇ ਕੋਟ ਪੈਂਟ ਲੈਣੇ ਆ, ਪਲੇਨ ਲੈਣੇ ਆ, ਚੈੱਕ ਲੈਣੇ ਆ। ਦੇਖੋ, ਹੁਣੇ ਹੀ ਟਰੱਕ ਭਰ ਕੇ ਆਇਆ ਹੁਣੇ ਹੀ। ਉਹ ਨਾਲ ਨਾਲ ਆ ਤੁਹਾਨੂੰ ਦੇਈ ਜਾਂਦੇ ਆ ਖੋਲ ਖੋਲ ਕੇ, ਲੈ ਜਾਓ। ਸ਼ਰਟਾਂ ਲਾਈਨਾਂ ਦੇ ਵਿੱਚ ਸ਼ਰਟਾਂ ਲੈਣੀਆਂ, ਚੈੱਕ ਦੇ ਵਿੱਚ ਲੈਣੀਆਂ, ਪ੍ਰਿੰਟ ਦੇ ਵਿੱਚ ਲੈਣੀਆਂ, ਪਲੇਨ ਦੇ ਵਿੱਚ ਲੈਣੀਆਂ। ਆਹ ਦੇਖੋ ਸ਼ਰਟਾਂ ਜਿੰਨੀਆਂ ਮਰਜ਼ੀ ਤੁਸੀਂ। ਕੁੜਤੇ ਪਜਾਮੇ ਲੈਣੇ ਆ, ਰੰਗ ਬਰੰਗੇ ਕੁੜਤੇ ਪਜਾਮੇ, ਵਾਈਟ ਦੇ ਵਿੱਚ ਵੀ ਦੱਸ ਭਾਈ।
Paper cotton, paper cotton, paper cotton ਆ ਗਈ, ਰੀਜਨਲ ਪੇਪਰ ਕਾਟਨ ਆ ਗਈ। ਲੋ ਚੱਕੋ, ਲੈ ਜਾਓ ਪੇਪਰ ਕਾਟਨ ਦਾ ਕੁੜਤਾ ਪਜਾਮਾ 1200 ਰੁਪਏ ਦਾ। ਮੈਂ ਕਹਿੰਦਾ ਦੁਬਈ ਵਾਲਾ ਕੁੜਤਾ ਪਜਾਮਾ ਲੈ ਜਾਓ 1000 ਰੁਪਏ ਦਾ। ਲੇਲਣ, ਗੀਜ਼ਨ, ਸੀਆਰਾਮ ਕੈਡਨੀ, ਰੇਮੰਡ ਸਾਰੇ ਹੀ ਆ ਗਏ ਆ। ਆ ਜਾਓ, ਗਰਮ ਕੁੜਤੇ ਪਜਾਮੇ 500 ਦਾ, 700 ਦਾ ਲੈ ਜਾਓ। ਲਗਜ਼ਰੀ ਕੁੜਤੇ ਪਜਾਮੇ ਟੌਪ ਦੇ ਬ੍ਰਾਂਡ ਸੀਆਰਾਮ, ਰੇਮੰਡ, ਕਲੱਬ ਇਟਾਲੀਆ। ਮੈਂ ਕਹਿੰਦਾ ਭਾਜੀ, ਇਸ ਵਾਰ Vakhra Style Jandiala Guru ਨੇ ਜੇ ਤਾਰੇ ਨਾ ਦਿਖਾਤੇ ਫਿਰ ਗੱਲ ਕਰਿਓ ਤੁਸੀਂ।
ਦੇਖੋ ਜੀ, ਚਾਹੇ ਤੁਸੀਂ ਸਫਾਰੀ ਸੂਟ ਬਣਾ ਲਓ, ਚਾਹੇ ਕੁੜਤੇ ਪਜਾਮੇ ਬਣਾ ਲਓ, ਗਰਮ ਦੇ ਵਿੱਚ ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ, ਵਾਈਟ ਦੇ ਵਿੱਚ ਗਰਮ ਕੁੜਤੇ ਪਜਾਮੇ, ਕਲਰਫੁਲ ਕੁੜਤੇ ਪਜਾਮੇ। ਉਹ ਕਹਿੰਦੇ ਕਟਰਾਈ ਦੇ ਵਿੱਚ ਵੀ ਮਾਲ ਬਹੁਤ ਆਇਆ ਆ।
ਭਾਜੀ, ਟਰੱਕ ਭਰ ਕੇ ਲਾਤਾ। ਲਓ, ਰੇਮੰਡ ਦਾ ਕੁੜਤਾ ਪਜਾਮਾ ਲੈ ਜਾਓ ਸਾਡੇ ਕੋ 1000 ਰੁਪਏ 'ਚ। 1000 ਰੁਪਏ ਦਾ ਕੁੜਤਾ ਪਜਾਮਾ ਦੇਣਾ ਰੇਮੰਡ ਦਾ, ਕੋਈ ਮਾਈ ਦਾ ਲਾਲ ਦੇ ਕੇ ਦਿਖਾਵੇ।
ਦੇਖੋ ਜੀ, ਬ੍ਰਾਂਡ ਵੱਡੇ ਵੱਡੇ, ਰੇਟ ਨਿੱਕੇ ਨਿੱਕੇ, ਚੱਕੋ ਫਾਇਦੇ।
ਭਾਜੀ।
10 ਦਸੰਬਰ, 10 ਦਸੰਬਰ ਤੱਕ ਬਹੁਤ ਵੱਡੀ ਸੇਲ ਆ। 10 ਦਸੰਬਰ ਤੱਕ ਆ ਜਾਓ, ਲੈ ਜਾਓ ਕੌਡੀਆਂ ਦੇ ਭਾਅ। ਤੁਸੀਂ ਲੌਂਗ ਕੋਟ ਲੈਣੇ ਆ, ਤੁਸੀਂ ਬਲੇਜ਼ਰਾਂ ਲੈਣੀਆਂ, ਤੁਸੀਂ ਟੌਪ ਦੀਆਂ ਬਾਸਕਟਾਂ ਲੈਣੀਆਂ, ਤਾਂ ਆਹ ਚੱਕੋ ਚੀਜ਼ਾਂ ਤੁਸੀਂ।
ਭਾਜੀ, ਬਲੇਜ਼ਰ ਚੈਲੰਜ ਵਾਲਾ ਅੱਜ ਰੇਟ ਦੇਣ ਜਾ ਰਿਹਾ, ਧਿਆਨ ਨਾਲ ਗੱਲ ਸੁਣ ਲਿਓ। ਇਹ ਗੱਲ ਤੇਰੇ ਮਤਲਬ ਦੀ ਸੁਣ ਕੇ ਜਾਈ ਜਮਾਨਾ। ਭਾਜੀ, ਬਾਜ਼ਾਰਾਂ ਦੇ ਵਿੱਚ ਬਲੇਜ਼ਰ ਦਾ 10-10 ਹਜ਼ਾਰ ਕੀਮਤ ਆ, ਅਸੀਂ ਸੀ ਕੇ ਬਲੇਜ਼ਰ ਦੇਣ ਜਾ ਰਹੇ ਆ 3200 ਰੁਪਏ ਦਾ। 3200 ਰੁਪਏ ਦਾ ਬਲੇਜ਼ਰ ਸੀ ਕੇ ਲੈ ਜਾਓ ਭਾਜੀ।
ਦੇਖੋ, ਬਹੁਤ ਸੋਹਣੇ ਸੋਹਣੇ ਚੈੱਕ ਡਿਜ਼ਾਈਨ ਲਾਈਨਾਂ ਆ ਗਈਆਂ। ਤੁਸੀਂ ਲੈਣੇ ਆ ਪਾਰਟੀ ਵੇਅਰ ਕੁੜਤੇ ਪਜਾਮੇ, ਇੱਕੋ ਹੀ ਨਾਲ ਦਾ ਥੀਮ ਬਣਾਉਣਾ, ਤੁਸੀਂ ਲੈਣੀਆਂ ਸ਼ੇਰਵਾਨੀਆਂ, ਤੇ ਭਾਈ ਸਾਰਿਆਂ ਦੇ ਵੱਡੇ ਫਾਇਦੇ ਕਰਨੇ ਆ, ਕਿਉਂਕਿ ਸਾਡੇ ਕੋਲ ਡਾਇਰੈਕਟ ਫੈਕਟਰੀ ਦੇ ਰੇਟਾਂ ਤੁਹਾਨੂੰ ਕੱਪੜਾ ਮਿਲਦਾ। ਸਾਡੇ ਕੋਲ ਟੇਲਰਾਂ ਦੀ ਫੈਕਟਰੀ ਆ ਤੇ ਟੇਲਰ ਟੌਪ ਦੇ। ਭਾਈ, ਟੇਲਰਾਂ ਦਾ ਕੀ ਸਮਾਨ ਦਾ ਵੀ ਦੱਸੋ।
ਭਾਜੀ, ਟੇਲਰ ਯੂਪੀ ਦੇ ਟੌਪ ਦੇ ਕਾਰੀਗਰ ਆ ਚੁੱਕੇ ਆ। ਕੋਟ ਪੈਂਟ ਦੀ ਸਮਾਈ ਚੈੱਕ ਕਰ ਲਓ, ਏ ਕਲਾਸ ਲਗਜ਼ਰੀ ਰੇਮੰਡ ਦਾ ਕੱਪੜਾ, ਵਰਲਡ ਦਾ ਮੈਪ ਅਸੀਂ ਇੰਟੀਰੀਅਰ ਲਾਇਆ ਵਾ ਭਾਜੀ ਅੰਦਰ। ਓਏ ਅਸਤਰ ਟੌਪ ਕਲਾਸ ਦਾ ਤੇ ਸਮਾਈ ਟੌਪ ਕਲਾਸ ਦੀ ਕਿਉਂ ਨਹੀਂ ਹੋਊਗੀ? ਅੱਜ ਕੱਪੜਾ ਦੇ ਕੇ ਜਾਓ, ਕੱਲ ਬਣਾ ਕੇ ਲੈ ਜਾਓ। ਭਾਜੀ, ਅੱਜ ਕੱਪੜਾ ਦੇ ਕੇ ਜਾਓ, ਕੱਲ ਬਣਾ ਕੇ ਲੈ ਜਾਓ।
ਸਪੀਡ ਟੌਪ ਦੀ।
ਭਾਜੀ, ਟੌਪ ਦੀ। ਲੋਕੀ ਮਹੀਨੇ ਮਹੀਨੇ ਦਾ, 15-15 ਦਿਨਾਂ ਦਾ, 20-20 ਦਿਨਾਂ ਦਾ ਟਾਈਮ ਲਈ ਜਾਂਦੇ ਆ, ਪਰ Vakhra Style Jandiala Guru ਗੱਲ ਕਹਿ ਰਿਹਾ, ਅੱਜ ਕੋਟ ਪੈਂਟ ਦਾ ਕੱਪੜਾ ਦੇ ਜਾਓ, ਕੱਲ ਸਮਾ ਕੇ ਲੈ ਜਾਓ।
ਛੇਤੀ ਆ ਜਾਓ, 10 ਦਸੰਬਰ ਤੱਕ 10 ਦਿਨ ਦੀ ਬਹੁਤ ਵੱਡੀ ਸੇਲ। ਠੋਕ ਕੇ ਕਹਿਣਾ, ਜੋ ਫਿਰ ਇੱਥੇ ਹੋ ਜਾਣਾ ਕਿਸੇ ਤੋਂ ਕਰ ਨਹੀਂ ਹੋਣੇ। ਨੰਬਰ ਸਕਰੀਨ ਤੇ ਆ, ਕੋਈ ਵੀ ਜਾਣਕਾਰੀ ਨਹੀਂ ਫੋਨ ਕਰ ਲਓ। ਭਰਾਵੋ, ਲੁੱਟਾਂ ਨਾ ਕਰਾਓ, ਸਾਡੇ ਕੋਲ ਆਓ, ਨਜ਼ਾਰੇ ਪਾਓ, ਰੱਬ ਨਾਲ ਜੁੜੋ। ਸਤਿ ਸ੍ਰੀ।